ਮਾਮਲਾ ਥਾਣਾ ਡੇਰਾ ਬਾਬਾ ਨਾਨਕ ਦੇ ਪੈਂਦੇ ਪਿੰਡ ਧਰਮਕੋਟ ਪਤਨ ਦਾ ਹੈ, ਜਿੱਥੋਂ ਦਾ ਸਚਿਨ ਮਸੀਹ ਸਨ of late Bagga ਮਸੀਹ, ਜੋ ਕਿ ਕੱਲ ਡੇਰਾ ਬਾਬਾ ਨਾਨਕ ਤੋਂ Election ਡਿਊਟੀ ਦੇ ਕੇ ਵਾਪਸ ਆਪਣੇ ਪਿੰਡ ਧਰਮਕੋਟ ਆ ਰਿਹਾ ਸੀ, ਤਾਂ ਰਸਤੇ ਵਿੱਚ ਹੀ ਉਸ ਨੂੰ ਫੋਨ ਤੇ ਉਸ ਦੇ ਦੋਸਤ, ਜੋ ਕਿ ਤਲਵੰਡੀ ਹਿੰਦੂਆਂ ਦਾ ਰਹਿਣ ਵਾਲਾ ਹੈ, ਉਸਨੇ ਬ- ਨਜ਼ਦੀਕੀ ਪਿੰਡ ਹੀ ਹੈ ਤਲਵੰਡੀ ਹਿੰਦੂਆਂ, ਉਸ ਨੂੰ ਬੁਲਾ ਲਿਆ। ਉੱਥੇ ਕਿਸੇ ਗੱਲ ਨੂੰ ਲੈ ਕੇ ਦੋਨਾਂ ਵਿੱਚ ਤਕਰਾਰ ਹੋ ਜਾਂਦੀ ਹੈ ਅਤੇ ਇਸ ਤਕਰਾਰ ਦੌਰਾਨ ਉਸ ਦੇ ਦੋਸਤ ਦੇ ਪਿਤਾ ਅਤੇ ਦੋਸਤ ਵੱਲੋਂ ਸਚਿਨ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਅੱਜ ਅੱਜ ਥਾਣਾ ਧਰਮਕੋਟ ਚੌਂਕੀ ਵਿਖੇ ਮ੍ਰਿਤਕ ਸਚਿਨ ਮਸੀਹ ਦੇ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਇਕੱਠੇ ਹੋਏ ਅਤੇ ਉਹਨਾਂ ਦਾ ਉੱਥੇ ਰੋ ਰੋ ਕੇ ਬੁਰਾ ਹਾਲ ਸੀ ਤੇ ਉਹਨਾਂ ਵੱਲੋਂ ਕਥਿਤ ਤੌਰ ਤੇ ਦੋਸ਼ ਲਗਾਏ ਜਾ ਰਹੇ ਸਨ ਕਿ ਉਹਨਾਂ ਦੇ ਲੜਕੇ ਸਚਿਨ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ ਤੇ ਉਹਨਾਂ ਦੱਸਿਆ ਕਿ ਸਚਿਨ ਨੂੰ ਖੁਦ ਹੀ ਕਤਲ ਕਰਨ ਵਾਲੇ ਅੰਮ੍ਰਿਤਸਰ ਹਸਪਤਾਲ ਲੈ ਕੇ ਗਏ ਸਨ, ਪਰ ਉਹਨਾਂ ਨੂੰ ਬਾਅਦ 'ਚ ਪਤਾ ਲੱਗਾ ਕਿ ਸਚਿਨ ਨੂੰ ਅੰਮ੍ਰਿਤਸਰ ਖੜਿਆ ਹੈ, ਜਿੱਥੇ ਕਿ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਪ੍ਰੋਪਰ ਕਾਰਵਾਈ ਨਹੀਂ ਕੀਤੀ ਜਾ ਰਹੀ। ਮ੍ਰਿਤਕ ਸਚਿਨ ਮਸੀਹ ਅਜੇ ਕੁਆਰਾ ਸੀ, ਉਸ ਦਾ ਵਿਆਹ ਵੀ ਨਹੀਂ ਹੋਇਆ ਸੀ। ਜਦ ਕਿ ਦੂਸਰੇ ਪਾਸੇ ਐਸਐਚਓ ਥਾਣਾ ਡੇਰਾ ਬਾਬਾ ਨਾਨਕ ਅਮਰਜੀਤ ਮਸੀਹ ਨੇ ਦੱਸਿਆ ਕਿ ਜੋ ਬਣਦੀ ਕਾਰਵਾਈ ਹੈ, ਉਸ ਦੇ ਆਧਾਰ ਤੇ ਸੁਨੀਲ ਮਸੀਹ ਅਤੇ ਉਸ ਦੇ ਪਿਤਾ ਸਤਨਾਮ ਮਸੀਹ ਉੱਪਰ ਤਿੰਨ ਸੌ ਦੋ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਗਈ ਹੈ। ਮ੍ਰਿਤਕ ਸਚਿਨ ਅ, ਮਸੀਹ ਦੇ ਰਿਸ਼ਤੇਦਾਰਾਂ ਤੇ ਪਰਿਵਾਰਕ ਮੈਂਬਰਾਂ ਨੇ ਉਸ ਦੇ ਦੋਸਤ ਸੁਨੀਲ ਮਸੀਹ ਨੂੰ ਕਾਬੂ ਕਰ ਲਿਆ ਅਤੇ ਉਸ ਨੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਕਬੂਲਿਆ ਕਿ ਉਸ ਦੇ ਪਿਤਾ ਨੇ ਹੀ ਸਚਿਨ ਮਸੀਹ ਦਾ ਕਤਲ ਕੀਤਾ ਹੈ। ਉਸ ਦੀ ਵੀ ਵੀਡੀਓ ਵਾਇਰਲ ਹੋ ਰਹੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੀੜਤ ਪਰਿਵਾਰ ਨੇ, ਸੁਨੀਲ ਮਸੀਹ ਨੇ ਅਤੇ ਐਸਐਚਓ ਅਮਰਜੀਤ ਮਸੀਹ ਨੇ। ਥਾਣਾ ਡੇਰਾ ਬਾਬਾ ਅ, ਨਾਨਕ ਦਾ ਮਾਮਲਾ ਹੈ, ਜਿੱਥੇ ਕਿ ਕੱਲ ਵੋਟਾਂ ਤੇ ਦੌਰਾਨ ਡਿਊਟੀ ਕਰਕੇ ਵਾਪਸ ਆ ਰਿਹਾ ਸੀ ਪੀਡਬਲਿਊ ਮਹਿਕਮੇ ਦਾ ਅ, ਸਚਿਨ ਨੌਜਵਾਨ, ਜਿਸ ਨੂੰ ਕਿ ਅ, ਰਸਤੇ 'ਚ ਜਦ ਆਪਣੇ ਵਾਪਸ ਘਰ ਅ, ਜਾ ਰਿਹਾ ਸੀ ਸ਼ਾਮ ਨੂੰ ਡਿਊਟੀ ਕਰਕੇ, ਤਾਂ ਉਸ ਦੇ ਕੁਝ ਦੋਸਤਾਂ ਨੇ ਚ- ਜਿਹੜਾ ਉਹਨੂੰ ਫੋਨ ਕੀਤਾ ਕਿ ਤੂੰ ਪਿੰਡ ਝੰਗੀ ਪਨਵਾ ਆ ਜਾ, ਅਤੇ ਉੱਥੇ ਜਦ ਉਹ ਫੋਨ ਤੇ ਉੱਥੇ ਪਹੁੰਚਦਾ ਤੇ ਬਾਅਦ ਵਿੱਚ ਅ, ਘਰਦਿਆਂ ਨੂੰ ਸ਼ਾਮ ਨੂੰ ਪਤਾ ਲੱਗਦਾ ਕਿ ਉਸ ਦਾ ਕਤਲ ਕਰ ਦਿੱਤਾ ਗਿਆ। ਇੱਥੇ ਅ, ਪਰਿਵਾਰ ਜਿਹੜਾ ਵਾ ਸਾਰਾ, ਰਿਸ਼ਤੇਦਾਰ ਜਿਹੜੇ ਨੇ ਰਿਸ਼- ਸਾਂਝ ਵਾਲੇ, ਉਹ ਇੱਥੇ ਧਰਮਕੋਟ ਚੌਂਕੀ ਪਹੁੰਚੇ ਨੇ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਜਾਣਦੇ ਹਾਂ ਕਿ ਕੀ ਸੀ ਸਾਰਾ ਮਾਮਲਾ, ਕੀ ਗੱਲ ਹੋਈ ਸਾਰੀ?
ਬੱਚਾ ਸਾਡਾ ਝੰਗੀ ਅ, ਅ, ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ। ਇਹਨਾਂ ਰਾਹ 'ਚ ਝੰਗੀ ਵਾਲਿਆਂ ਨੇ, ਹਾਂਜੀ, Election ਡਿਊਟੀ ਸੀ, ਤੇ ਝੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ।
Election ਡਿਊਟੀ ਸੀ? ਹੂੰ।
ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ ਜੀ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਨੇ?
ਹਾਂਜੀ, ਦੋਸਤ ਹੀ।
ਅੱਛਾ ਜੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
ਸਾਢੇ ਬਾਰਾਂ ਵਜੇ ਫੋਨ ਆਇਆ ਜੀ ਰਾਤ।
ਸਾਢੇ ਬਾਰਾਂ ਵਜੇ। ਤੁਹਾਨੂੰ ਫਿਰ ਕਿੱਥੋਂ ਮਿਲਿਆ?
ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ।
ਹਸਪੀਟਲ ਲੈ ਗਏ, ਉਹੀ ਚੁ- ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਸਾਨੂੰ ਅਜੇ ਤੱਕ ਨਹੀਂ ਮਿਲਿਆ ਜੇ।
ਆਪੇ ਮਾਰ ਕੇ ਆਪੇ ਛੱਡ ਆਏ ਨੇ।
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ?
ਨਹੀਂ ਆਏ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਇਹ ਡੇਰਾ ਬਾਬਾ ਨਾਨਕ ਤੋਂ ਸਚਿਨ।
ਕੀ ਮੁੰਡਾ ਮੁੰਡੇ ਦਾ ਨਾਂ ਕੀ ਹੈ? ਤੇ ਕਿਹੜੇ ਮਹਿਕਮੇ ਸੀਗੇ?
ਇਹ ਪੀਡਬਲਯੂਡੀ ਮਹਿਕਮੇ।
ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੀ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ ਦਾ ਛੇ ਸੱਤ ਵਜੇ ਦਾ ਆਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ ਚ ਭੇਜਤੀ, ਜੋ ਕਰਤਾ ਜੇ ਕਰਤਾ।
ਐਸਐਚਓ ਨੇ
ਜੇ ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ, ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ
ਤੁਸੀਂ ਬਾਅਦ ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ, ਸਵੇਰ ਦੇ ਪੰਜ ਵਜੇ ਦੀ ਲਿਸਟ ਕਦੀ ਉਧਰਲੇ ਕਮਰੇ 'ਚ ਵੜ ਜਾਂਦੇ।
ਕੀ
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ
ਕੋਈ ਨਹੀਂ ਆਈ।
ਕੋਈ ਨਹੀਂ ਆ।
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ ਅਹ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ, ਕੌਣ ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ ਫਿਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ ਸੁਨੀਲ, ਉਹਦੇ ਫਾਦਰ ਸਾਹਿਬ ਹੈ ਨਾਲ।
ਹਾਂਜੀ।
ਕਿੱਥੋਂ ਦੇ ਨੇ ਉਹ?
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ ਕੋਈ, ਪਤਾ ਨਹੀਂ ਛੋਟਾ ਜਿਹਾ।
ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ ਪੈਸੇ ਦੀ ਸੁਣਾਈ ਨਹੀਂ।
ਨਹੀਂ ਭਾਜੀ।
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। ਸਾਢੇ ਬਾਰਾਂ ਵਜੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਡੇਰੇ ਤੋਂ ਗਈ ਹੈ।
ਮੁੰਡਾ ਵਿਆਹ?
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਂਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ। ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਿਹੜੇ ਕੀ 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 ਸਾਡੇ ਕੋਲ ਕੀ ਸਬੂਤ ਹੈ?
ਇਹ ਕਤਲ
ਸਾਡੇ ਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ।
ਤੇ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ ਦਾ ਤੇ ਆ ਜਾਂ ਜ- ਅਹ ਕੋਈ ਅਹ, ਸਾਜ਼ਿਸ਼ ਅਹ, ਤਹਿਤ?
ਇਹਨਾਂ ਦੀ ਸਰ ਗੱਲ, ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, ਪੀਡਬਲਯੂਡੀ ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਇਹਨੂੰ ਸੱਦਿਆ ਸੁਨੀਲ ਨੇ, ਇਹਨੇ ਘਰ ਸੱਦ ਕੇ ਫਿਰ ਇਹਨੂੰ ਮਾਰਿਆ ਗਿਆ, ਬੜੀ ਪਲੈਨਿੰਗ ਦੇ ਨਾਲ ਮਾਰਿਆ ਗਿਆ।
ਯਾਰ ਦੋਸਤ ਨੇ?
ਹਾਂਜੀ, ਸੁਨੀਲ ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਹੀ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਨਹੀਂ ਪਤਾ। ਉਹ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸੱਚਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ, ਇਹ ਕਿਸੇ ਦਾ ਸੱਜਣ ਹੈ ਜੀ?
ਡਿਊਟੀ ਤੋਂ ਜਦੋਂ ਆਇਆ ਘਰੋਂ ਹੋ ਕੇ ਵਾਪਸ ਆਇਆ?
ਨਾ, ਸਿੱਧਾ ਗਿਆ, ਸਿੱਧਾ ਗਿਆ ਇਹ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਫੋਨ ਆਇਆ ਸੀਗਾ?
ਇਹਨਾਂ ਨੇ-
ਇਹਦਾ ਹੁਣ ਸਾਨੂੰ ਜਿੱਦਾਂ ਜਿੱਦਾਂ ਗੱਲਾਂ ਚੱਲਣ ਡੀਆਂ ਨੇ, ਜਿੱਦਾਂ ਜਿੱਦਾਂ ਨਿਕਲਣ ਡੀਆਂ ਨੇ, ਬੜੀਆਂ ਗੱਲਾਂ ਦਾ ਪਤਾ ਲੱਗਣ ਡਿਆ, ਜੋ ਕਿ ਅਸੀਂ ਅਜੇ ਤੁਹਾਨੂੰ ਜ਼ਾਹਿਰ ਵੀ ਨਹੀਂ ਕਰਨ ਡੇ।
ਇਹਨਾਂ
ਬੜੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪਰਦਾ ਪਾਉਂਦੇ ਨੇ। ਜਿਹੜਾ ਸੁਨੀਲ ਆ, ਉਹਦੀ ਘਰ ਦੀ ਸਿੱਧਾ ਸਿੱਧਾ ਕਰੇ ਧੰਦਾ ਕਰਦੀ ਆ, ਸਾਫ਼ ਸਪਸ਼ਟ ਉੱਥੋਂ ਇਹ ਗੱਲਬਾਤ ਹੋਈ ਆ। ਉਹਨਾਂ ਨੇ ਅੱਗੇ ਵੀ ਕਤਲ ਕੀਤਾ, ਰਤਾ ਸ਼ਰਤ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ।
ਉਹਦੀ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੇ ਉਹਨੂੰ ਫੜਿਆ। ਸਿੱਧੀਆਂ ਗੱਲਾਂ ਸਾਡੇ ਕੋਲ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜੱਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਮੇ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਤੂੰ ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ?
ਚੰਗੀ
ਆਹ ਹੁਣ ਲੈ ਕੇ ਆ ਮੈਂ ਹੱਥ ਜੋੜ ਕੇ, ਪੈਰੀ ਪੈ ਕੇ, ਤਰੋ ਕੇ, ਸਾਡੇ ਬੱਚੇ ਦਾ ਨਿਆੜੀ ਲਾਸ਼ ਰੁਲਣੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲਣ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ ਜੀ?
ਹੁਣ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਸ ਮੁ- ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ।
ਅੱਛਾ।
ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ, ਖਾਲੀ ਘਰ ਆ, ਕੋਈ ਨਹੀਂ ਹੈਗਾ,
ਖਾਲੀ ਘਰ ਜੇ।
ਤੁਹਾਨੂੰ ਤਸੱਲੀ ਨਹੀਂ ਪੁਲਿਸ ਦੇ
ਸਾਨੂੰ ਨਹੀਂ ਹੋਈ ਜੀ,
ਨਹੀਂ ਹੈਗੀ, ਨਹੀਂ ਹੈਗੀ ਜੀ, ਨਹੀਂ
ਪੁਲਿਸ ਦੀ ਕਾਰਵਾਈ?
ਨਹੀਂ ਹੋਈ।
ਜੀ, ਨਹੀਂ।
ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ, ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਕਾਰਵਾਈ ਕਰਦੇ ਆ।
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ ਆਪਾਂ। ਬੋਲ, ਤੂੰ ਮਾਰਿਆ ਕਿੱਦਾਂ ਨੂੰ?
ਦੱਸ ਦਿੰਦਾ ਇੱਥੇ ਬਹੁਤ ਸਹੀ। ਇਹ ਨਾ ਦੂਜਾ ਮਾਰਾ ਸ਼ੈਲੀ ਨੇ ਕੀਤਾ ਫੋਨ। ਇਹ ਨਾ ਉਹ ਮੁੰਡਾ ਚਾ- ਚਾਚੇ ਦਾ ਝਗੜਾ ਹੋਇਆ ਸ਼ੈਲੀ ਦੇ ਮੁੰਡੇ ਨਾਲ, ਠੀਕ ਹੈ ਨਾ? ਤੇ ਮੇਰਾ ਪੜਦਾ ਰਿਹਾ ਮੁੰਡਾ ਮੇਰੇ ਨਾਲ ਇਹੋ ਹੀ ਸਚਨ, ਤੇ ਮੈਨੂੰ ਕਹਿੰਦਾ ਵੀ ਸੁਨੀਲ ਕਿੱਥੇ ਆ? ਤੇ ਮੈਂ ਕਿਹਾ ਮੈਂ ਬੂਥ ਤੇ ਆ। ਝੂਠ ਬੋਲਿਆ ਮੈਨੂੰ, ਮੈਂ ਕਿਹਾ ਮੈਂ ਬੂਥ ਤੇ ਆ। ਤੇ ਮੈਂ ਕਰਤਾ ਫੋਨ। ਫੇਰ ਮੁੰਡਾ ਇੱਕ ਘੁੱਗੀ ਆ ਤੇ ਆਂਦਾ ਚੁੱਕ ਲਾ ਫੋਨ। ਇਹਨੇ ਕਿਹਾ ਵਾ ਵੀ ਮੁੰਡੇ ਇਹਨੇ ਸਾ- ਇਹਨੇ ਸ਼ੈਲੀ ਨੇ ਵੀ ਲੜਿਆ ਮੇਰੇ ਨਾਲ ਤੇ ਇਹਨੂੰ ਸਮਝਾ ਜਾਂ ਮੈਂ ਮੁੰਡੇ ਸੱਦਣਾ ਆ, ਠੀਕ ਹੈ ਨਾ? ਤੇ ਚਲੋ ਪੈਗ ਪੁੱਗ ਲਾਇਆ ਸਾਰਿਆਂ ਨੇ ਹੀ, ਠੀਕ ਹੈ ਨਾ? ਤੇ ਇਹ ਬੁੱਢਾ ਮੇਰੇ ਨੇ ਗਾਲਾਂ ਕੱਢੀਆਂ ਇਹਨੂੰ ਇਹਨੂੰ
ਤੇਰੀ ਭੈਣ ਹੁਣ ਕਿੱਦਾਂ ਮਰ ਗਿਆ ਵੱਡਾ ਓਏ?
ਮੈਂ ਦੱਸ ਰਿਹਾ ਤੁਹਾਨੂੰ, ਮੇਰੇ ਘਰ ਦੱਸ
ਭੌਂਕ ਛੇਤੀ, ਭੌਂਕ ਛੇਤੀ, ਸੱਚ ਦੱਸ।
ਵੀਡੀਓ ਬਣਾਓ, ਖਲੋ, ਵੀਡੀਓ ਬਣਾ ਲਓ ਪਹਿਲਾਂ, ਵੀਡੀਓ ਬਣਾ ਲਓ ਚੁੱਕ ਲਓ ਸਾਰੇ
ਨਹੀਂ ਨਹੀਂ, ਮੇਰੀ ਗੱਲ, ਚਲੋ ਬਾਹਰ ਸਾਰੇ ਯਾਰ, ਬਾਹਰ ਚਲੋ, ਬਾਹਰ ਚਲੋ ਯਾਰ, ਬਾਹਰ
ਲੈ ਲੈ
ਤੇ ਡੈਡੀ ਮੈਨੂੰ ਗਾਲਾਂ ਕੱਢੀਆਂ ਇਹਨੇ ਤੇ ਮੈਂ ਡੈਡੀ ਨੂੰ ਚਪੇੜਾਂ ਮਾਰੀਆਂ ਵਾ ਤੋਂ, ਠੀਕ ਹੈ ਨਾ?
ਜਾ ਲੈ ਕੇ ਜਾ ਯਾਰ ਇਹਨਾਂ ਨੂੰ ਮੈਂ ਕਹਿਣਾ ਬਾਹਰ ਲੈ ਕੇ।
ਕਿੰਨੇ ਚਪੇੜਾਂ ਮਾਰੀਆਂ ਡੈਡੀ ਨੂੰ?
ਮੈਂ ਮਾਰੀਆਂ, ਮੈਂ ਮਾਰੀਆਂ।
ਇਹਨੇ ਗਾਲਾਂ ਕਿਉਂ ਕੱਢੀਆਂ ਉਹਨੂੰ?
ਹਾਂਜੀ, ਆਂਦਾ ਮੇਰੇ ਘਰੋਂ ਨਿਕਲ ਜਾ ਬਾਹਰ। ਤੇ ਮੈਂ ਕਿਹਾ ਕੋ ਮੇਰੇ ਘਰ ਡੈਡੀ ਮੇਰੇ ਨੇ।
ਨਹੀਂ, ਗਾਲਾਂ ਕਿਹਨੇ ਕੱਢੀਆਂ ਸੀ? ਇਹਨੂੰ, ਸਚਿਨ ਨੂੰ?
ਸੱਚ ਨੂੰ ਗਾਲਾਂ ਕੱਢੀਆਂ ਇਹ। ਹਾਂਜੀ, ਵੀ ਮੇਰੇ ਘਰ ਕਾਹਦੀ ਗੱਲੋਂ ਆਇਆ ਵਾ।
ਅੱਛਾ, ਕਿਹੜੀ ਗੱਲੋਂ?
ਤੇ ਮੈਂ ਕਿਹਾ ਮੈਂ ਮੇਰੇ ਘਰ ਆਇਆ ਵਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜ੍ਹਦਾ ਰਿਹਾ ਵਾ, ਠੀਕ ਆ ਨਾ?
ਅੱਛਾ, ਫੇਰ? ਹਾਂ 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 ਹਾਂ।
ਇਹਨੇ ਕਿਰਚ ਲਿਆਂਦੀ ਬਾਹਰੋਂ ਤੇ ਉਹਨੇ ਮਾਰਤੀ।
ਇਹ ਬੁੱਢੇ ਨੇ
ਹਾਂ, ਉਹਨੇ ਮਾਰਤੀ।
ਤੇਰੇ ਘਰੇ?
ਨਹੀਂ, ਬਾਹਰ ਗੇਟ 'ਚ।
ਬਾਹਰ ਕਿੱਥੇ?
ਹਾਂ,
ਪਿੰਡ 'ਚ ਸਰ ਜੱਟ
ਭਾਜੀ ਵੇਖੋ, ਮੈਂ ਤੁਹਾਡੇ ਨਾਲ ਇੱਥੇ ਮੈਂ
ਮੈਂ ਸਾਰਿਆਂ ਨੂੰ ਦੱਸਿਆ, ਸੱਚੀ ਸੱਚੀ ਗੱਲ ਦੱਸਿਆ।
ਨਾ ਸ਼ਾਲੀ ਦੇ ਨਾਲ ਆਉਣਾ। ਪਿੰਡ 'ਚ ਕਿਹਨੂੰ ਕਿਹਨੂੰ ਪਤਾ? ਪਿੰਡ 'ਚ ਪਿੰਡ 'ਚ ਕਿਹਨੂੰ ਕਿਹਨੂੰ ਪਤਾ?
ਸ਼ੈਲੀ ਨੇ ਹੀ ਸੱਦਿਆ ਸੀ। ਨਾ ਨਾ, ਬੁੱਢੇ ਮੇਰੇ ਨੇ ਮਾਰੀ।
ਤੂੰ ਮੁੰਡੇ ਸੱਦੇ ਸੀ ਘਰ?
ਨਹੀਂ, ਮੈਂ ਨੀ ਸੱਦਿਆ ਕੋਈ ਵੀ।
ਤੇਰੇ ਡੈਡੀ ਨੇ?
ਨਾ ਨਾ, ਕੋਈ ਨਹੀਂ, ਸਹੁੰ ਲੱਗੇ ਜਿਹਦੀ ਮਰਜ਼ੀ ਸਹੁੰ।
ਬਾਹਰੋਂ ਕੋਈ ਮੁੰਡਾ ਨਹੀਂ? ਤੁਹਾਡੇ ਮਹੱਲੇ ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਹਾਂਜੀ ਹਾਂਜੀ,
ਪਤਾ ਕਿਹਨੂੰ ਕਿਹਨੂੰ ਇਹ ਗੱਲ ਦਾ?
ਪਿੰਡ 'ਚ ਪਤਾ ਕਿ ਇਹਨੂੰ ਇਹ ਗੱਲ ਦਾ?
ਨਹੀਂ, ਘਰ ਦੇ ਨੂੰ ਸਾਰਿਆਂ ਨੂੰ ਪਤਾ ਵਾ। ਪਿੰਡ 'ਚ ਕਿਸੇ ਨੂੰ ਪਤਾ ਕਿਸੇ ਨੂੰ ਨਹੀਂ।
ਕੋਈ ਹੋਰ ਕਿਸੇ ਨੂੰ ਪਤਾ?
ਹਾਂਜੀ, ਨਹੀਂ, ਬੂਹੇ 'ਚ ਵ- ਡੈਡੀ ਗਾਲਾਂ ਕੱਢਣ ਡਿਆ ਸੀ, ਠੀਕ ਹੈ ਨਾ?
ਘਰ ਸੱਦ ਕੇ ਮਾਰਿਆ। ਉਹ ਘਰ ਸੱਦ ਕੇ ਮਾਰਿਆ ਤੁਸੀਂ।
ਮੰਮਾ ਪਤਾ ਲੱਗਣਾ ਸੀ ਘਰ ਹੀ ਸੱਦ ਕੇ।
ਤੇ ਹੁਣ ਜਿਹੜੇ ਛੱਡਣ ਆਏ ਉਹ ਕੌਣ ਸੀ ਮੁੰਡੇ ਚਾਰ ਪੰਜ ਜਣੇ? ਇੱਕ ਤੇ
ਤੇਰੇ ਨਾਲ ਕੌਣ ਕੌਣ?
ਦੋ ਜਣੇ ਗਏ ਇੱਥੋਂ।
ਕੌਣ ਕੌਣ?
ਉਹ ਕੌਣ ਸੀ?
ਘੁੱਗੀ ਦੇ ਡਰਾਈਵਰ।
ਉਹ ਕਿੱਥੋਂ ਦੇ ਆ?
ਉਹਨਾਂ ਨੇ ਮਾਰਿਆ ਨਾਲ?
ਨਹੀਂ ਨਹੀਂ, ਉਹਨਾਂ ਨੇ ਮਾਰਿਆ, ਸੌਣ ਲੱਗੀ।
ਤੁਹਾਡੇ ਪਿੰਡ ਦੇ?
ਤੁਸੀਂ ਤਿੰਨਾਂ ਨੇ ਮਾਰਿਆ ਹਨਾ? ਤੇਰੇ ਡੈਡੀ ਨੇ ਤੂੰ?
ਡੈਡੀ ਨੇ ਮਾਰਿਆ ਇਕੱਲੇ ਨੇ, ਡੈਡੀ ਨੇ ਮਾਰਿਆ।
ਡੈਡੀ ਤੇਰਾ ਯਾਰ ਕਿਰਚ ਮਾਰਨ ਜੋਗਾ ਹੈ ਨਹੀਂ ਭਾਜੀ, ਸਿਆਣਾ ਬੰਦਾ।
ਤੇ ਤੈਨੂੰ ਪਤਾ ਸਾਰਾ ਕੁਝ ਹੀ ਆ।
ਮੇਰੀ ਗੱਲ ਸੁਣ, ਡੈਡੀ ਨੇ ਮਾਰਿਆ, ਸੌਣ ਲੱਗੇ, ਜਿਹਦੀ ਮਰਜ਼ੀ ਪਾ ਲਓ।
ਹੈਂ?
ਜਿਹਦੀ ਮਰਜ਼ੀ ਸਹੁੰ ਪਾ ਲਓ।
ਪੱਕੀ ਗੱਲ ਆ?
ਮੈਂ ਕਹਿੰਦਾ ਵੀ ਮੇਰੀ ਧੀ ਪੁੱਤਰਾ।
ਕਿੱਥੇ ਮਿਲੂ ਹੁਣ ਡੈਡੀ ਤੇਰਾ?
ਮੈਂ ਨੰਬਰ ਦੇਣਾ, ਲਿਖੋ ਨੰਬਰ।
ਨੰਬਰ ਨਾ ਮੈਨੂੰ ਦੱਸ, ਹੈ ਕਿੱਥੇ?
ਉਹ ਭੱਜ ਗਿਆ ਜਾਂਦਾ, ਜੋ ਮਰਜ਼ੀ ਕਰ ਲਾ, ਮੈਂ ਨਹੀਂ ਆਉਣਾ।
ਕਿੱਥੇ ਭੱਜੂਗਾ?
ਨੰਬਰ ਲਿਖੋ, ਨੰਬਰ
ਮੈਨੂੰ ਨੰਬਰ ਨਹੀਂ ਚਾਹੀਦਾ, ਨੰਬਰ ਆਪੇ ਇਹਨਾਂ ਨੇ ਆਵੇ ਲੋਕੇਸ਼ਨ ਲਾ ਲੈਣੀ ਆ।
ਠੀਕ ਹੈ, ਠੀਕ।
ਅਫਸਰ ਬੈਠੇ ਆ ਨਾ।
ਉਹਨਾਂ ਲਾਉਣੇ ਉਹਨਾਂ ਨੂੰ ਲੱਗੀ।
ਅਫਸਰਾਂ ਨੇ ਲਾ ਲੈਣੀ ਆਪੇ ਹੀ ਜਿਹੜੇ ਆਉਂਦੇ ਆ। ਨੰਬਰ ਨੋਟ ਕਰ ਲੈਣੇ। ਕਿੱਥੇ ਹੋਊਗਾ, ਕਿੱਥੇ ਵੈਸੇ ਇਸ ਟਾਈਮ?
ਉਹ ਕਿੱਥੇ ਹੋਏਗਾ ਤੇਰੇ ਅੰਦਾਜ਼ੇ ਨਾਲ?
ਤੇਰਾ ਘਰ ਕਿੱਥੇ ਕਿਤੇ ਆ?
ਹੈ ਚਰਚ ਲੱਗੇ।
ਕਿਹੜੀ ਚਰਚ?
ਚਰਚ ਲੱਗੇ।
ਕਿਹੜੀ ਚਰਚ?
ਹਾਂ, ਚੰਗੀ।
ਚੰਗੀ ਚਰਚ।
ਔਰ ਰਿਸ਼ਤੇ ਰਿਸ਼ਤੇਦਾਰਾਂ ਕੋ ਦੱਸਦੇ ਕਿੱਥੇ ਹੋਏ।
ਹਾਂਜੀ ਭਾਜੀ, ਕੱਲ ਜਿਹੜਾ ਡੇਰਾ ਬਾਬਾ ਨਾਨਕ ਤੋਂ ਡਿਊਟੀ ਕਰਕੇ ਆ ਰਿਹਾ ਸੀ ਸੱਚਨ ਤੇ ਅਹ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੋਸ਼ ਵੀ ਕਤਲ ਕੀਤਾ ਗਿਆ, ਕੀ ਹੈ ਸਾਰਾ ਮਾਮਲਾ?
ਇਹ ਨਾ ਜੀ ਸਚਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ, ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਨ ਤੇ ਸੁਨੀਲ। ਸਚਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਵਾ, ਅਹ, ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਅਹ ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ ਗਿਆਰਾਂ ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ ਤੇ ਉਹਨੇ ਸਚਨ ਨੇ, ਸੁਨੀਲ ਨੇ ਤੇ ਯਾਰ ਨੇ ਸਚਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਖੰਜਰ ਮਾਰਤਾ।
ਇਹ ਸੁਨੀਲ ਦੇ ਜੀ?
ਸ- ਸ- ਅਹ ਨਹੀਂ ਜੀ, ਸਚਨ ਦੇ। ਸੁਨੀਲ ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਇਹ ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ, ਸਤਨਾਮ ਨੇ ਸਚਨ ਨੂੰ ਮਾਰਿਆ।
ਹਾਂਜੀ।
ਸਾਨੂੰ ਮੁੜ ਕੇ ਸਾਢੇ ਕੁ ਬਾਰਾਂ, ਇੱਕ ਕੁ ਵਜੇ ਮੈਨੂੰ ਮੈਸੇਜ ਮਿਲਿਆ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਅੰਦਰ ਆਈਆਂ ਬਾਹਰ ਆ ਗਈਆਂ।
ਜੀ ਜੀ।
ਜਿਹਦੇ ਆਪਾਂ ਦੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣੇ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਲੱਗਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ, ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਆ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ। ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਸੁਨੀਲ ਤੇ ਉਹਦਾ ਪਿਤਾ ਫਰਾਰ।
ਸੁਨੀਲ ਤੇ ਉਹਦਾ ਫਰਾਰ।